ਬਾਬਰੀ ਮਸਜਿਦ ਢਾਇਆ ਗਿਆ ਤਾਂ ਹਿੰਦੂ ਖੁਸ਼ ਹੋਏ। ਘੱਟੋ ਘੱਟ ਉਹ ਹਿੰਦੂ ਜੋ ਹਿੰਦੂਤਵ ਦੀ ਗੱਲ ਕਰਦੇ ਨੇ, ਉਹ ਤਾਂ ਖੁਸ਼ ਹੋਏ ਸੀ। ਪਰ ਉੱਥੇ ਹੀ ਜਦੋਂ ਮੁਸਲਮਾਨ ਦੁਖੀ ਸੀ, ਉਦੋਂ ਬਾਕੀ ਧਰਮਾਂ ਨੇ, ਬਾਕੀ ਭਾਈਚਾਰਿਆਂ ਨੇ ਕੋਈ ਬਹੁਤੀ ਆਵਾਜ਼ ਨਹੀਂ ਚੁੱਕੀ। ਕਸ਼ਮੀਰ ਦੀ ਜਦੋਂ ਗੱਲ ਹੁੰਦੀ ਹੈ ਤਾਂ ਉਦੋਂ ਵੀ ਕੋਈ ਬਹੁਤੀ ਆਵਾਜ਼ ਬਾਕੀ ਭਾਈਚਾਰੇ ਨਹੀਂ ਚੁੱਕਦੇ। ਪਰ ਹੁਣ ਇੱਕ ਤਬਕਾ ਇਹ ਵੀ ਕਹਿ ਰਿਹਾ ਕਿ ਜੋ ਕੁਝ ਉਹਨਾਂ ਨਾਲ ਹੋਇਆ, ਉਹ ਕੱਲ ਨੂੰ ਤੁਹਾਡੇ ਨਾਲ ਵੀ ਹੋ ਸਕਦਾ ਹੈ। ਜੇ ਬਾਬਰੀ ਮਸਜਿਦ ਦੇ ਵਿੱਚੋਂ ਮੂਰਤੀਆਂ ਨਿਕਲ ਆਈਆਂ ਸੀ ਤੇ ਕੱਲ ਨੂੰ ਕਿਸੇ ਹੋਰ ਗੁਰੂ ਘਰ ਦੇ ਵਿੱਚੋਂ ਵੀ ਕੋਈ ਮੂਰਤੀਆਂ ਨਿਕਲ ਸਕਦੀਆਂ ਨੇ। ਇਸ ਤੋਂ ਪਹਿਲਾਂ ਰਾਮ ਅੱਖਰ ਵਾਲੀਆਂ ਇੱਟਾਂ ਨਿਕਲਣ ਦੀ ਗੱਲ ਤਾਂ ਸਾਹਮਣੇ ਆਈ ਸੀ, ਇੱਕ ਸੰਕੇਤ ਸੀ ਕਿ ਤੁਹਾਡੇ ਜਿਹੜੇ ਗੁਰੂ ਸਥਾਨ ਨੇ, ਜਿਹੜੇ ਗੁਰੂ ਘਰ ਨੇ, ਉਹਨਾਂ ਉੱਤੇ ਵੀ ਅੱਖ ਰੱਖੀ ਬੈਠੇ ਨੇ ਕਿਹੜੇ ਲੋਕ ਜਿਹੜੇ ਮਸਜਿਦ ਢਾਹ ਕੇ ਰਾਮ ਮੰਦਿਰ ਬਣਾ ਦਿੰਦੇ ਨੇ। ਹੁਣ ਆ ਵੀਡੀਓ ਸਾਹਮਣੇ ਤੁਹਾਡੇ ਰੱਖਦੇ ਆ। ਇਸ ਵੀਡੀਓ ਦੇ ਵਿੱਚ ਇੱਕ ਦਸਤਾਰਧਾਰੀ ਆਪਣੀ ਦਸਤਾਰ ਤੋਂ ਵੀ ਉੱਤੇ, ਆਪਣੀ ਦਸਤਾਰ ਦੇ ਉੱਪਰ ਇੱਕ ਮੂਰਤੀ ਰੱਖ ਕੇ ਮੂਰਤੀ ਪੂਜਾ ਕਰਦਾ, ਰਾਮ ਰਾਮ ਕਰਦਾ ਨਜ਼ਰ ਆ ਰਿਹਾ। ਅਸੀਂ ਭਗਵਾਨ ਰਾਮ ਦਾ ਸਤਿਕਾਰ ਕਰਦੇ ਹਾਂ, ਹਿੰਦੂ ਧਰਮ ਦਾ ਸਤਿਕਾਰ ਕਰਦੇ ਹਾਂ, ਰਾਮ ਨਾਮ ਜਪਣ ਦੇ ਵਿੱਚ ਕੋਈ ਗਲਤੀ ਨਹੀਂ। ਪਰ ਇੱਕ ਤਬਕਾ ਇਹ ਵੀ ਕਹਿ ਰਿਹਾ ਕਿ ਇਸ ਤਰੀਕੇ ਮੂਰਤੀ ਪੂਜਾ ਦਾ ਤਾਂ ਬਾਬਾ ਨਾਨਕ ਜੀ ਨੇ ਖੰਡਨ ਕੀਤਾ ਸੀ ਤੇ ਇਹ ਦਸਤਾਰਧਾਰੀ ਹਿੰਦੂ ਇੱਕ ਸਾਜ਼ਿਸ਼ ਦੇ ਤਹਿਤ ਪੈਦਾ ਕੀਤੇ ਜਾ ਰਹੇ ਨੇ। ਪਹਿਲਾਂ ਇਹ ਵੀਡੀਓ ਦੇਖੋ, ਫਿਰ ਬਾਕੀ ਗੱਲਾਂ ਕਰਦੇ ਹਾਂ।
ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ।
ਤੁਸੀਂ ਇਹ ਵੀਡੀਓ ਦੇਖੀ ਆ ਜਿਸ ਦੇ ਵਿੱਚ ਇਹ ਦਸਤਾਰਧਾਰੀ ਸ਼ਖਸ ਇੱਕ ਗੁਰੂ ਘਰ ਦੇ ਵਿੱਚ ਇਸ ਤਰੀਕੇ ਮੂਰਤੀ ਪੂਜਾ ਦਾ ਇੱਕ ਰੂਪ ਲੋਕਾਂ ਮੂਹਰੇ ਕਰਦਾ ਹੋਇਆ ਨਜ਼ਰ ਆ ਰਿਹਾ ਤੇ ਉਹਨਾਂ ਦੇ ਨਾਲ ਕੁਝ ਨਿਹੰਗ ਸਿੰਘ ਵੀ ਤੁਰਦੇ ਫਿਰਦੇ ਨਜ਼ਰ ਆ ਰਹੇ ਨੇ। ਹੁਣ ਸਵਾਲ ਇਹ ਖੜੇ ਹੁੰਦੇ ਨੇ ਕਿ ਇਹ ਗੁਰੂ ਘਰ ਦੀ ਮਰਿਆਦਾ ਭੰਗ ਨਹੀਂ ਕਰਦਾ? ਇਸ ਤੋਂ ਪਹਿਲਾਂ ਵੀ ਅਜਿਹੇ ਸਵਾਲ ਖੜੇ ਹੋਏ ਸੀ ਤੇ ਸਿੱਖ ਕੌਮ ਦੇ ਇੱਕ ਮੰਨੇ ਪਰਮੰਨੇ ਗਿਆਨੀ ਗਿਆਨੀ ਸ਼ੇਰ ਸਿੰਘ ਹੋਣਾ ਨੂੰ ਲੈ ਕੇ ਵੀ ਵਿਵਾਦ ਹੋਇਆ ਸੀ, ਜਦੋਂ ਇੱਕ ਬਾਬੇ ਪ੍ਰੇਮਾਨੰਦ ਦੇ ਜਾ ਕੇ ਪੈਰੀ ਪੈ ਗਏ, ਉਹਨਾਂ ਅੱਗੇ ਗੋਡੇ ਟੇਕ ਦਿੱਤੇ ਤੇ ਕਿਹਾ ਕਿ ਮੇਰੇ ਮਨ ਦੇ ਵਿੱਚ ਵਲਵਲੇ ਨੇ, ਮੈਨੂੰ ਤਾਂ ਬਹੁਤ ਭਟਕਣ ਹੈ, ਤੇ ਗੋਡੇ ਟੇਕੇ ਸੀਸ ਝੁਕਾਇਆ। ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਇੱਕ ਦੇਹਧਾਰੀ ਧਾਰੀ ਸ਼ਖਸ ਦੇ ਮੂਹਰੇ। ਕੀ ਇਹ ਗੁਰਬਾਣੀ ਦੇ ਫਲਸਫੇ ਦੇ ਖਿਲਾਫ ਨਹੀਂ? ਕੀ ਇਹ ਬਾਬੇ ਨਾਨਕ ਦੇ ਫਲਸਫੇ ਦੇ ਖਿਲਾਫ ਨਹੀਂ? ਇੱਕ ਕੌਮ ਦਾ ਐਡਾ ਵੱਡਾ ਗਿਆਨੀ ਹੋਵੇ ਤੇ ਉਹ ਜਾ ਕੇ ਇੱਕ ਹੋਰ ਦੇਹਧਾਰੀ ਬਾਬੇ ਦੇ ਅੱਗੇ ਕਵੇ ਕਿ ਮੇਰੇ ਮਨ ਦੇ ਵਿੱਚ ਵਲਵਲੇ ਨੇ, ਜਿਹੜੇ ਸ਼ਾਇਦ ਗੁਰੂ ਗ੍ਰੰਥ ਸਾਹਿਬ ਜਾਂ ਬਾਣੀ ਕਰਕੇ ਦੂਰ ਨਹੀਂ ਹੋਏ। ਖੈਰ, ਗਿਆਨੀ ਸ਼ੇਰ ਸਿੰਘ ਨੂੰ ਇਸ ਦਾ ਹਰਜਾਨਾ ਵੀ ਭੁਗਤਣਾ ਪਿਆ। ਹੁਣੇ ਜੇ ਉਹ ਵਿਦੇਸ਼ ਗਏ ਸੀ ਤੇ ਉੱਥੋਂ ਦੀਆਂ ਸੰਸਥਾਵਾਂ ਨੇ ਡਟ ਕੇ ਉਹਨਾਂ ਦਾ ਵਿਰੋਧ ਕੀਤਾ, ਕਿਹਾ ਕਿ ਤੁਸੀਂ ਸਿੱਖ ਕੌਮ ਦੇ ਨਾਲ ਇਸ ਤਰੀਕੇ ਗੱਦਾਰੀ ਕੀਤੀ ਹੈ। ਇਹ ਸਾਰੀਆਂ ਘਟਨਾਵਾਂ ਕੁੱਲ ਮਿਲਾ ਕੇ ਕਈ ਸੰਕੇਤ ਦਿੰਦੀਆਂ ਨੇ, ਜਿੱਥੇ ਇਹ ਗੱਲ ਵੀ ਆਖੀ ਗਈ ਹੈ ਕਿ ਰਾਮ ਮੰਦਰ ਨਹੀਂ ਬਣਿਆ, ਇਹ ਤਾਂ ਹਿੰਦੂ ਰਾਸ਼ਟਰ ਦੀ ਪਹਿਲੀ ਪੌੜੀ ਅਸੀਂ ਸਥਾਪਿਤ ਕਰ ਦਿੱਤੀ। ਇਹ ਬਿਆਨ ਕਈ ਜਥੇਬੰਦੀਆਂ, ਹਿੰਦੂ ਜਥੇਬੰਦੀਆਂ ਵੱਲੋਂ ਦਿੱਤੇ ਗਏ ਸੀ। ਖੈਰ, ਇਹ ਸਾਰੀਆਂ ਟਿੱਪਣੀਆਂ ਤੁਸੀਂ ਸੁਣੀਆਂ ਨੇ, ਇਹ ਵੀਡੀਓ ਵੀ ਤੁਸੀਂ ਦੇਖੀ। ਇੱਕ ਵਾਰ ਫਿਰ ਤੋਂ ਇਹ ਵੀਡੀਓ ਚਲਾ ਦਿੰਦੇ ਆ ਤੇ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਰੱਖੋ।
ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ।
ਅਸੀਂ ਫਿਰ ਦੁਹਰਾ ਦਈਏ ਕਿ ਅਸੀਂ ਕਿਸੇ ਵੀ ਭਾਈਚਾਰਿਆਂ ਉੱਤੇ ਭਾਈਚਾਰੇ ਉੱਤੇ ਟਿੱਪਣੀ ਨਹੀਂ ਕਰਦੇ, ਨਾ ਕਿਸੇ ਧਰਮ ਉੱਤੇ। ਅਸੀਂ ਚਾਹੁੰਦੇ ਹਾਂ ਕਿ ਸਭ ਦਾ ਸਤਿਕਾਰ ਹੋਏ, ਸਾਰੇ ਹੀ ਧਰਮ ਚੰਗੇ ਨੇ, ਰਲ ਮਿਲ ਕੇ ਰਿਹਾ ਜਾਵੇ, ਪਰ ਫਲਸਫੇ ਦੀ ਗੱਲ ਆ। ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਆਪਣੇ ਵਿਚਾਰ ਰੱਖੋ। Browse Daily tv ਦੇਖਦੇ ਰਹੋ। ਧੰਨਵਾਦ।